ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ Bambukat two film ਜੋ ਆ ਰਿਲੀਜ਼ ਹੋ ਚੁੱਕੀ ਹੈ, ਸਕਰੀਨਿੰਗ ਤੇ ਪਹੁੰਚੇ ਸੀਗੇ ਤੇ ਫਿਲਮ ਦੀ ਸਟਾਰ ਕਾਸਟ ਨਾਲ ਅਸੀਂ ਲਗਾਤਾਰ ਗੱਲਬਾਤ ਵੀ ਕਰ ਰਹੇ ਹਾਂ। ਸੋ ਇਸ ਵਕਤ ਸਾਡੇ ਨਾਲ Kiran Thind ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
Thank you so much.
ਸੋ ਕਿਵੇਂ ਦਾ ਲੱਗਾ ਹੁਣ ਜਦੋਂ ਤੁਸੀਂ ਸੁਣਿਆ ਵੀ ਹੋਏਗਾ, ਸਾਰੇ ਹੂਟਿੰਗ ਵੀ ਕਰ ਰਹੇ ਸੀਗੇ, ਸਾਰਿਆਂ ਨੂੰ ਫਿਲਮ ਬਹੁਤ ਪਸੰਦ ਆਈ ਹੈ?
ਬਹੁਤ ਬਹੁਤ ਵਧੀਆ ਫੀਲ ਹੋ ਰਿਹਾ। ਦੇਖੋ, ਜਦੋਂ ਇੰਨਾ ਟਾਈਮ ਲਾ ਕੇ, ਇੰਨੇ ਐਫਰਟ ਲਾ ਕੇ, ਸਾਰੀ ਟੀਮ ਦੇ ਇੰਨੇ ਐਫਰਟ, ਪ੍ਰੋਡਿਊਸਰਸ ਦੇ ਇੰਨੇ ਐਫਰਟ, ਇੰਨੇ ਮਨੀ ਲਗਾ ਕੇ ਜਦੋਂ ਇੱਕ ਵਧੀਆ ਰਿਜ਼ਲਟ ਦਿੰਦੀ ਹੈ ਨਾ ਮੂਵੀ, ਤਾਂ ਸੋਚੋ ਕਿੰਨਾ ਗ੍ਰੇਟਫੁਲ ਔਰ ਕਿੰਨਾ ਵਧੀਆ ਫੀਲ ਹੁੰਦਾ ਹੈ ਨਾ। ਅਤੇ ਰੱਬ ਕਰਕੇ ਬਹੁਤ ਵਧੀਆ ਸੁਪਰ ਡੁਪਰ ਹਿੱਟ ਵੀ ਜਾਵੇ ਅਤੇ ਮੁੱਲ ਵੀ ਮੋੜੇ।
ਸੋ ਜੇਕਰ ਅ, ਤੁਹਾਡੀ ਗੱਲ ਕਰੀਏ ਤਾਂ ਸੀਰੀਅਲਸ, ਫਿਲਮਾਂ ਦੇ ਵਿੱਚ ਤੁਸੀਂ ਆਏ ਹੋ ਐਂਡ ਤੁਸੀਂ ਉਸ ਫਿਲਮ ਦਾ ਪਾਰਟ ਹੋ ਜੋ ਕਿ ਪਹਿਲੇ ਹੀ ਬਹੁਤ ਬਲੌਕਬਸਟਰ ਰਹਿ ਚੁੱਕੀ ਆ। ਸੋ ਜਦੋਂ ਇਹ ਸਕ੍ਰਿਪਟ ਤੁਹਾਡੇ ਕੋਲ ਆਈ ਹੋਏਗੀ, ਕਿਵੇਂ ਦਾ ਉਸ ਟਾਈਮ ਦੇ ਇਮੋਸ਼ਨਸ ਕੀ ਸੀਗੇ, ਜਜ਼ਬਾਤ ਕੀ ਸੀਗੇ, ਕਿਉਂਕਿ ਪਹਿਲੀ ਅ, ਵੱਡੀ ਸਟਾਰ ਕਾਸਟ ਵੀ ਇਸ ਦੇ ਵਿੱਚ ਰਹਿ ਚੁੱਕੀ?
ਦੇਖੋ, ਜਦੋਂ ਜਦੋਂ ਸਕ੍ਰਿਪਟ ਮੇਰੇ ਹੱਥ 'ਚ ਆਈ ਨਾ, ਸਕ੍ਰਿਪਟ ਪੜ੍ਹ ਕੇ ਮੈਨੂੰ ਇਹ ਲੱਗਾ ਕਿ ਕਿ ਮਤਲਬ ਮੈਂ ਸਹੀ ਕੀਤਾ <laughs> to say okay for this role, ਕਿਉਂਕਿ ਇੱਕ ਜਦੋਂ ਆਪਾਂ ਸਕ੍ਰਿਪਟ ਪੜ੍ਹਦੇ ਹਾਂ ਨਾ, ਉਦੋਂ ਸਮਝ ਆ ਜਾਂਦਾ ਕਿ yeah, this is a major scene, this is the this is a major part of the movie. ਤਾਂ ਉਹ ਜਦੋਂ ਦੇਖਿਆ ਤਾਂ ਮੈਨੂੰ ਲੱਗਾ ਕਿ ਹਾਂ, ਇਹ ਬਹੁਤ ਵਧੀਆ ਜਾਣ ਵਾਲਾ ਹੈ ਅਤੇ ਬਹੁਤ ਮੇਜਰ ਰਹਿਣ ਵੀ ਵਾਲਾ।
ਕਿਉਂਕਿ ਉਸ ਕਿਉਂਕਿ ਉਸ ਕਰੈਕਟਰ ਦੇ ਨਾਲ ਦੂਸਰੇ ਕਰੈਕਟਰ ਦੇ ਉੱਤੇ ਵੀ ਅਸਰ ਪਵੇਗਾ, ਉਸ ਦੀ ਵੀ ਜਜ਼ਬਾਤ ਬਦਲ ਜਾਣੇ ਆ।
ਯੈਸ ਯੈਸ ਡੈਫੀਨੇਟਲੀ ਡੈਫੀਨੇਟਲੀ ਉਹ ਆਪਾਂ ਵੇਖਿਆ ਵੀ ਕਿ ਜੋ ਜੇ ਜੋ ਮੇਰੇ ਵਾਲਾ ਸੀਨ ਸੀ, ਉਸ ਸੀਨ ਤੋਂ ਪਹਿਲਾਂ ਜੋ ਰੇਸ਼ਮ ਦਾ ਕੈਰੈਕਟਰ ਸੀ ਔਰ ਉਸ ਤੋਂ ਬਾਅਦ ਜੋ ਰੇਸ਼ਮ ਦੇ ਕੈਰੈਕਟਰ ਦੇ ਵਿੱਚ ਚੇਂਜਿਸ ਆਏ, ਜੋ ਉਹ ਇਮੋਸ਼ਨਸ ਜਿਹੜੇ ਉਹਨਾਂ ਦੇ ਪਾਵਰਫੁਲ ਆਏ, ਤਾਂ ਮਤਲਬ ਹਾਂ, ਮੈਨੂੰ ਉਹ ਸਮਝ ਆ ਗਿਆ ਸੀਗਾ ਕਿ ਹਾਂ, ਇਹ ਬਹੁਤ ਵੱਡਾ ਪਾਰਟ, ਮੇਜਰ ਪਾਰਟ ਪਲੇ ਕਰਨ ਵਾਲਾ ਇਹ ਵਾਲਾ ਸੀਨ।
ਠੀਕ ਹੈ। ਸੋ ਜੇਕਰ ਆਪਾਂ ਸਟਾਰ ਕਾਸਟ ਦੀ ਗੱਲ ਕਰੀਏ, Gurpreet Ghuggi ਸਰ ਹੋਣਾ ਨਾਲ ਤੁਸੀਂ ਕੰਮ ਕਰਿਆ, ਸੋ ਜਦੋਂ ਉਹ ਸੀਨ ਸ਼ੂਟ ਕਰ ਰਹੇ ਸੀਗੇ ਕੀ ਫੀਲ ਹੋ ਰਿਹਾ ਸੀਗਾ? ਕਿਉਂਕਿ ਬਹੁਤ ਵੱਡੇ ਆਰਟਿਸਟ, ਨਰਵਸਨੈਸ ਸੀਗੀ ਜਾਂ ਸੀਗਾ ਵੀ ਠੀਕ ਹੈ, ਕਰ ਲਾਂਗੇ?
ਨਹੀਂ, ਮੈਂ ਸੱਚੀ ਦੱਸਾਂ ਤਾਂ ਨਰਵਸ ਤਾਂ ਬਿਲਕੁਲ ਵੀ ਨਹੀਂ ਸੀ, ਕਿਉਂਕਿ ਜਦੋਂ ਸਕ੍ਰਿਪਟ ਹੱਥ 'ਚ ਆ ਗਈ ਨਾ, ਫਿਰ ਪੂਰਾ ਫੋਕਸ ਉਹਦੇ 'ਤੇ ਹੁੰਦਾ ਕਿ ਨਾ ਅਗਰ ਇਹ ਇਹ ਮੈਨੂੰ ਮਿਲਿਆ ਨਾ ਤਾਂ ਬੈਸਟ ਦੇਣਾ ਆਪਣਾ, ਤਾਂ ਮੇਰਾ ਪੂਰਾ ਧਿਆਨ ਉਹਦੇ ਵਿੱਚ ਹੁੰਦਾ। ਬਾਕੀ ਮੇਰੇ ਕੋ ਆਰਟਿਸਟ Gurpreet Ghuggi ਸਰ, ਬਿੰਨੂ ਸਰ, ਇਹਨਾਂ ਨੇ ਮੈਨੂੰ ਬਹੁਤ ਕੋਆਪਰੇਟ ਕੀਤਾ। ਇੱਕ ਵਾਰ ਵੀ ਮਤਲਬ ਨਰਵਸ ਫੀਲ ਵੀ ਨਹੀਂ ਕਰਨ ਦਿੱਤਾ। ਮਤਲਬ ਉਹ ਇਸ <laughs> ਉਹ ਤਾਂ ਸ਼ੁਕਰਗੁਜ਼ਾਰ ਹਾਂ ਮੈਂ ਉਹਨਾਂ ਦੀ। Thank.
ਸੋ ਜੇਕਰ ਤੁਹਾਡੇ ਅਪਕਮਿੰਗ ਪ੍ਰੋਜੈਕਟਸ ਦੀ ਗੱਲ ਕਰੀਏ, ਫਿਊਚਰ ਪਲਾਨਸ ਦੀ ਗੱਲ ਕਰੀਏ, ਤਾਂ ਉਹ ਕੀ ਰਹਿਣ ਵਾਲੇ?
ਕੁਛ ਮੂਵੀਜ਼ ਅਸੀਂ ਸ਼ੂਟ ਕਰ ਲਈਆਂ ਨੇ ਅਤੇ ਕੁਛ 'ਤੇ ਹਜੇ ਵਰਕ ਚੱਲ ਰਿਹਾ ਹੈ, ਗੱਲਬਾਤ ਚੱਲ ਰਹੀ ਹੈ। ਹਜੇ ਮੈਂ ਕੁਛ ਨਹੀਂ ਦੱਸੂੰਗੀ, <laughs> ਜਦੋਂ ਆਉਣਗੇ ਮੇਰੇ ਇੰਸਟਾ 'ਤੇ ਵੇਖਿਓ।
So thank you so much and best wishes ਤੁਹਾਨੂੰ।
Thank you so much, thank you.